ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ ਦੇ ਵਿੱਚ। ਅੱਜ ਦਾ ਬਲੌਗ ਸ਼ੁਰੂ ਕਰਨ ਲੱਗੇ ਆਪਣੇ ਫਾਰਮ ਤੋਂ। ਅੱਜ ਆਪਾਂ ਬਣਾਵਾਂਗੇ ਘੋੜੀਆਂ ਦਾ ਦਾਣਾ, ਨਾਲ ਨਾਲ ਘੋੜੀਆਂ ਦਾ ਖੱਬਲ ਵੀ ਵੱਢ ਕੇ ਲਿਆਵਾਂਗੇ ਤੇ ਦਿਖਾਵਾਂਗੇ ਤੁਹਾਨੂੰ ਸਾਰਾ ਕੁਝ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਆਪਣੇ ਜਾਨਵਰ ਦੇਖ ਲਓ ਸਾਰੇ, ਵੀਡੀਓ ਵਿੱਚ ਆਪਾਂ ਸਾਰੇ ਜਾਨਵਰ ਕਵਰ ਕਰੇ ਨੇ। ਤੇ ਉਹ ਵਛੇਰੇ ਸੀਗੇ ਆਪਣੇ, ਦੋਨੇ ਘੋੜੀਆਂ ਆ ਗਈਆਂ। ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਆਪਾਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਅੱਜ ਆਪਾਂ ਸਾਰੇ ਦਿਨ ਦੇ ਵਿੱਚ ਕੀ ਕੀ ਕਰਦੇ ਹਾਂ ਘੋੜੀਆਂ ਬਾਰੇ, ਹਨਾ, ਘੋੜੀਆਂ ਨੂੰ ਦਾਣਾ, ਘੋੜੀਆਂ ਨੂੰ ਖੱਬਲ ਕਦੋਂ ਪਾਉਂਦੇ ਹਾਂ, ਕਦੋਂ ਪਾਣੀ, ਸਾਰਾ ਕੁਝ A to Z ਦਿਖਾਵਾਂਗੇ। ਵੀਡੀਓ ਨਾਲ ਬਣੇ ਰਹੋ ਐਂਡ ਤੱਕ ਤੇ ਬਲੌਗ ਸ਼ੁਰੂ ਕਰਦੇ ਹਾਂ। ਆ ਗਿਆ ਆਪਣਾ ਸੈਫੀ, ਆਜੋ ਫਿਰ ਅੱਗੇ ਆਪਾਂ ਤੁਹਾਨੂੰ ਦਿਖਾਉਣੇ ਆ ਦਾਣਾ, ਦਾਣਾ ਕਿਵੇਂ ਬਣੀ ਜਾਂਦਾ। ਪ੍ਰੈਸ ਆਪਣੀ ਆਪਦੀ ਆ, ਪ੍ਰੈਸ ਨੇ ਦਾਣਾ ਆਪਾਂ ਫੇਹੀ ਜਾਂਦੇ ਆ, ਦਾਣਾ ਤਿਆਰ ਹੋ ਜਾਂਦਾ। ਚੈੱਕ ਕਰੋ, ਦੇਖੋ ਭੁਰ ਕੇ ਕਿੰਨਾ ਤਿਆਰ ਹੋ ਜਾਂਦਾ। ਪਸ਼ੂ ਨੂੰ ਖਾਣਾ ਵੀ ਸੌਖਾ ਹੋ ਜਾਂਦਾ ਤੇ ਜਾਨ ਵੀ ਉਨੀ ਰਹਿੰਦੀ ਆ, ਕਣ ਵੀ ਨਹੀਂ ਮਰਦੇ, ਸਾਰਾ ਕੁਛ ਉਵੇਂ ਰਹਿੰਦਾ ਬਸ, ਨਾਲੇ ਦਾਣਾ ਤਿਆਰ ਹੋ ਜਾਂਦਾ। ਦੇਖੀ ਚੱਲੋ ਅੱਗੇ ਆਪਾਂ ਹੋਰ ਵੀ ਸਮਾਨ ਪਾਉਣੇ ਦਾਣੇ ਦੇ ਵਿੱਚ, ਉਹ ਵੀ ਦਿਖਾਵਾਂਗੇ ਕੀ ਕੀ ਪਾਉਣੇ ਹਨਾ। ਉਹ ਜੌਂ ਸੀਗੀ, ਜੈਮੀ ਸੀ ਤੇ ਕਣਕ ਤੇ ਛੋਲੇ ਉਹ ਆਪਣੇ ਮਿਕਸ ਕਰੇ ਹੋਏ ਨੇ। ਆ ਛੋਲੇ ਆਪਾਂ ਐਕਸਟਰਾ ਪਾ ਦਿੰਨੇ ਆ, ਨਾਲ ਆਪਣਾ ਤਾਰਾ ਮੀਰਾ ਆ ਗਿਆ, ਠੀਕ ਹੈ। ਤੇ ਨਾਲ ਹੀ ਆਪਾਂ ਥੋੜ੍ਹੀ ਜਿਹੀ ਹੁਣ ਅਲਸੀ ਵੀ ਪਾਉਣ ਲੱਗ ਗਏ, ਵੀ ਹੁਣ ਰੁੱਤ ਮੌਸਮ ਚੇਂਜ ਹੁੰਦਾ ਜਾਂਦਾ ਹਨਾ। ਤੇ ਆ ਥੋੜ੍ਹਾ ਜਿਹਾ ਨੂਨ ਆਪਾਂ ਹਰ ਵਕਤ ਹੀ ਪਾ ਦਿੰਦੇ ਹੁੰਦੇ ਥੋੜ੍ਹਾ ਥੋੜ੍ਹਾ ਸਾਰੇ ਦੇ ਵਿੱਚ ਨਾ, ਸਾਰੇ ਦਾਣੇ 'ਚ ਮਿਕਸ ਕਰ ਦਿੰਦੇ ਆ। ਤੇ ਆਹ ਆਪਣਾ ਢੋਲ ਆ ਜਿਹੜਾ ਮਿਕਸ ਕਰਕੇ ਭਰਿਆ ਹੋਇਆ ਕਣਕ, ਜਮੀ ਤੇ ਜੌਂ ਦਾ, ਆਹ ਦਾਣਾ ਪੀਸਿਆ ਹੋਇਆ ਆ ਗਿਆ, ਚੈੱਕ ਕਰ ਲਓ। ਬਹੁਤ ਸੋਹਣਾ ਦਾਣਾ ਤਿਆਰ ਕਰਦੀ ਆ ਪ੍ਰੈਸ। ਤੇ ਬਾਈ ਦਾ ਨੰਬਰ ਵੀ ਸ਼ੋਅ ਹੋਇਆ ਸੀ ਪਿੱਛੇ, ਜੇ ਕਿਸੇ ਭਰਾ ਨੇ ਪ੍ਰੈਸ ਮੰਗਾਉਣੀ ਵੀ ਆ ਤਾਂ ਬਾਈ ਨਾਲ ਸੰਪਰਕ ਵੀ ਕਰ ਲਿਓ। ਆਹ ਆਪਣਾ ਮਿਕਸ ਕਰਿਆ ਹੋਇਆ ਦਾਣਾ ਜਿਹੜਾ, ਤੇ ਆਪਣੀ ਪ੍ਰੈਸ ਚੱਲੀ ਜਾਂਦੀ ਆ। ਐਂ ਇੱਕ ਇੱਕ ਬੱਠਲ ਕਰਕੇ ਵਿੱਚ ਪਾਈ ਜਾਂਦੇ ਤੇ ਉਹਨਾਂ ਕੋਲ ਪੀਸੀ ਜਾਂਦੀ ਆ, ਨਾਲ ਦੀ ਨਾਲ ਆਪਾਂ ਢੋਲ 'ਚ ਪਾਈ ਜਾਂਦੇ ਆ। ਇੱਕ ਢੋਲ ਭਰ ਲੈਂਦੇ ਉਹਨਾਂ 10-12 ਦਿਨ ਵਧੀਆ ਲੰਘ ਜਾਂਦੇ ਆਪਣੇ ਚਾਰ ਘੋੜੀਆਂ ਤੇ। ਦੋ ਟਾਈਮ ਦਾਣਾ ਪੈਂਦਾ। ਬਾਕੀ ਆਪਾਂ ਹੁਣ ਨੀਰਾ ਵੀ ਮੰਗਾ ਲਿਆ ਸੀ, ਨੀਰਾ ਪਾ ਦਿੰਦੇ ਹੁੰਦੇ ਆ। ਖੱਬਲ ਆਪਾਂ ਵੱਢ ਹੀ ਲੈਣੇ ਹੁੰਦੇ। ਇੱਕ ਹੋਰ ਸਰਪ੍ਰਾਈਜ਼ ਵੀ ਹੈ ਤੁਹਾਡੇ ਵਾਸਤੇ, ਉਹ ਆਪਾਂ ਅਗਲੇ ਵਲੌਗ ਦੇ ਵਿੱਚ ਦਿਖਾਵਾਂਗੇ ਤੁਹਾਨੂੰ। ਆਪਾਂ ਨਾ ਖੱਬਲ ਵੱਢਣ ਵਾਸਤੇ ਇੱਕ ਜੰਤਰ ਲੈ ਕੇ ਆਂਦਾ, ਤੇ ਉਹ ਵੀ ਆਪਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਦਿਖਾਵਾਂਗੇ ਜਲਦੀ। ਅੱਗੇ ਬਣੋ ਵੀਡੀਓ ਨਾਲ।
ਹਾਂਜੀ ਦੋਸਤੋ, ਤੇ ਹੁਣ ਆਪਾਂ ਮੋਟਰਸਾਈਕਲ ਤੇ ਚੱਲੇ ਆ ਖੱਬਲ ਲੈਣ, ਤੇ ਵਲੌਗ ਨਾਲ ਐਂਡ ਤੱਕ ਬਣੇ ਰਹੋ। ਦਾਤੀਆਂ ਦੂਤੀਆਂ ਲਿਆਏ, ਪੱਲੀ ਆਪਣੇ ਹੱਥ 'ਚ ਆ, ਦਾਤੀਆਂ ਆਪਣੀਆਂ ਇੱਧਰ ਟੰਗੀਆਂ ਹੋਈਆਂ ਨੇ। ਤੇ ਆਹੀ 2 ਕੁ ਮਹੀਨੇ ਆ ਖੱਬਲ ਦੇ ਕਿਨਾ ਡੱਕਵਾਂ ਪਾ ਦਈਏ ਹਨਾ ਘੋੜੀਆਂ ਨੂੰ, ਬਹੁਤ ਚੰਗਾ। ਜਿਵੇਂ ਤੁਹਾਨੂੰ ਪਤਾ ਖੱਬਲ ਤਾਂ ਫਿਰ ਮੇਨ ਚੀਜ਼ ਹੀ ਹੈਗੀ। ਤੇ ਚੱਲਦੇ ਆ ਫਿਰ ਅੱਗੇ ਦਿਖਾਉਣੇ ਤੁਹਾਨੂੰ ਵੱਢਦੇ ਵੁੱਢਦੇ ਹਨਾ, ਜਦੋਂ ਕੁਤਰਾ ਕਤਰਾਂਗੇ ਸਾਰਾ ਕੁਝ ਹੀ ਦਿਖਾਵਾਂਗੇ ਤੁਹਾਨੂੰ। ਤੇ ਕੁਤਰ ਕੇ ਪਾਉਣੇ ਹੁੰਦੇ ਆਪਾਂ ਖੱਬਲ, ਤੇ ਕਮੈਂਟਾਂ ਕਰਕੇ ਕੌਣ ਦੱਸਿਓ ਜਰੂਰ ਕਿਹੜੇ ਕਿਹੜੇ ਬਾਈ ਕੁਤਰ ਕੇ ਪਾਉਂਦੇ ਨੇ। ਕੁਤਰ ਕੇ ਪਾਉਣ ਦਾ ਇੱਕ ਫਾਇਦਾ ਹੈਗਾ ਵੀ ਖੱਬਲ ਖਰਾਬ ਨਹੀਂ ਹੁੰਦਾ ਬਾਹਲਾ, ਤੇ ਥੱਲੇ ਨਹੀਂ ਸਿੱਟਦੇ ਪਸ਼ੂ, ਨਹੀਂ ਫਿਰ ਪੈਰਾਂ 'ਚ ਕੁਛ ਖਾਂਦੇ ਨੇ, ਕੁਛ ਥੱਲੇ ਸਿੱਟ ਸਿੱਟ ਲਬੇੜੀ ਜਾਂਦੇ ਨੇ, ਰੇਤੇ ਵਾਲਾ ਹੋ ਜਾਂਦਾ ਕੰਮ, ਫਿਰ ਸੈੱਟ ਜਾਣੀ ਆਉਂਦਾ।
ਆਪਾਂ ਇੱਥੇ ਵੱਢ ਦਿੰਦਾ ਡੇਲੀ।
ਪਤਾ ਨਹੀਂ, ਦੇਖ ਲੈਨੇ ਆ।
ਆ ਵੱਢ ਲੈਂਦੇ ਭਾਈ।
ਉਹ ਉੱਥੇ ਰੋਡ ਤੇ ਦੇਖ ਕੇ ਆਉਣਾ ਗਾਹਾਂ। ਅਰੇ ਖੱਬਲ ਤਾਂ ਦੋਸਤੋ ਇੱਥੇ ਵੀ ਆਮ ਆਗਾ ਪਹੀ ਤੇ। ਤੇ ਕੋਈ ਘੈਂਟ ਜੀ ਦੇਖਦੇ ਆ, ਸ਼ਾਇਦ ਕਿਤੇ ਘੈਂਟ ਜਗ੍ਹਾ ਹੋਵੇ। ਵੀ ਜੀਰੀਆਂ ਜੂਰੀਆਂ ਆਈਆਂ ਪਈਆਂ, ਪੱਕੀਆਂ ਪਈਆਂ, ਹਰਿਆਲੀ ਦੇਖੋ ਕਿੰਨੀ ਘੈਂਟ ਲੱਗਦੀ ਹੈ। ਵਿਊ ਦੇਖੋ ਆਪਣੇ ਖੇਤ ਦਾ, ਚੈੱਕ ਕਰੋ ਜਰਾ। ਬਣੇ ਰਹੋ ਐਂਡ ਤੱਕ ਬਲੌਗ ਨਾਲ, ਦੇਖੀ ਜਾਇਓ। ਆਪਣੇ ਜਾਨਵਰ ਵੀ ਦਿਖਾਵਾਂਗੇ ਤੁਹਾਨੂੰ ਅੱਜ, ਨਵਾਏ ਨਮੂਏ ਹੋਏ ਨੇ ਅੱਜ, ਚਮਕੀ ਜਾਂਦੇ ਨੇ। ਆਹ ਦੇਖੋ ਤੁਸੀਂ ਵਿਊ ਚੈੱਕ ਕਰੋ ਇਧਰੋਂ ਕਿੰਨਾ ਘੈਂਟ ਲੱਗ ਰਿਹਾ।
ਸਿਰਾ ਗੱਲਬਾਤ ਹੋਈ ਪਈ ਆ। ਆਪਾਂ ਉਹ ਵੱਢ ਰਹੇ ਨੇ, ਉਹ ਸਹੀ ਆ ਚੜਾਂ ਵਾਲਾ।
ਪਾਣੀ ਪੂਣੀ ਆਪਾਂ ਲਿਆਏ ਨਾਲ, ਮਹਾ ਤੇ ਤੂੰ ਲੱਗੀ ਪੀ ਲਾਂਗੇ, ਕਿਉਂਕਿ ਚਾਰ ਘੋੜੀਆਂ ਨੇ ਨਾ, ਖੱਬਲ ਥੋੜੇ ਟਾਈਮ 'ਚ ਜੁੜਦਾਗਾ।
ਗਰਮੀ ਵਾਲੀ ਅੱਜ।
ਤੇ ਆਜੋ ਹੁਣ ਵੱਢਦੇ ਆਪਾਂ ਅੱਗੇ। ਚੱਲ ਕਿੱਥੋਂ ਵੱਢੀਏ?
ਉਹ ਸਾਹਮਣੇ ਚੜਾਂ ਵਾਲਾ ਖੱਬਲ ਹਰਾ ਕੱਚਾ।
ਮਾਹੌਲ ਦੇਖੋ ਦੋਸਤੋ ਤੁਸੀਂ, ਮਾੜਾ ਜਿਹਾ ਵਿਊ ਚੈੱਕ ਕਰੋ, ਹੋਰ ਗੱਲਾਂ ਦੀ ਗੱਲਾਂ। ਦੇਖੋ ਕਿੰਨਾ ਘੈਂਟ ਬਣਿਆ ਪਿਆ ਕੰਮ। ਥੋੜਾ ਜਿਹਾ ਹੋਰ ਦੂਰ ਕਰਕੇ। ਜਹਾਜ਼ ਖੜਾ ਆਪਣਾ, ਵੜਦੇ ਆ ਇੱਕ। ਬਣੇ ਰਹੋ ਬਲੌਗ ਨਾਲ ਐਂਡ ਤੱਕ। ਤੇ ਹੁਣ ਆਪਾਂ ਫਿਰ ਬਲੌਗ ਪਾਇਆ ਕਰਾਂਗੇ, ਜਿਹੜੇ ਘਰ ਦੇ ਕੰਮਕਾਰ ਹੋਇਆ ਕਰਨਗੇ ਕੋਈ ਘੋੜਿਆਂ ਦੇ ਹਨਾ, ਤੇ ਉਹੀ ਤੁਹਾਨੂੰ ਦਿਖਾਇਆ ਕਰਾਂਗੇ। ਇਸ ਬਲੌਗ ਨੂੰ ਪਿਆਰ ਦਿਓ ਵੱਧ ਤੋਂ ਵੱਧ। ਬਾਕੀ ਪਿਛਲੀਆਂ ਵੀਡੀਓਆਂ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿੱਤਾ ਤੁਸੀਂ। ਕਿਉਂ ਘੈਂਟ ਆ ਓਏ?
ਪੂਰਾ ਘੈਂਟ। ਬਸ ਇੱਕ ਉਹਦੇ ਨਾਲ ਲੂਸਣ ਬੀਜ ਦਾਂਗੇ।
ਲੈ ਵੀ ਮਿੱਤਰੋ, ਹੁਣ ਮੈਂ ਵੀ ਵੱਢ ਲਾਂ ਹਨਾ, ਫਿਰ ਬੇਦੀ ਕਰਦੇ ਆ ਤਿਆਰ। ਤੁਹਾਨੂੰ ਬੇਦੀ ਕਲਿੱਪ ਦਿਖਾ ਦਿਆ ਕਰਾਂਗੇ ਮਾੜਾ ਜਿਹਾ ਕਿੰਨਾ ਕੁ ਵੱਢ ਲਿਆ। ਪੰਡ ਭਰਨੀ ਆਪਾਂ ਉਹ ਵਾਲੀ। ਬਾਕੀ ਆ ਥੋੜਾ ਦੇਣੀ ਹੈਗੀ, ਉਦੋਂ ਬਾਅਦ ਚ ਲੂਸਣ ਬੀਜ ਦਾਂਗੇ, ਲੂਸਣ ਹੋ ਜੂ ਆਮ। ਤੇ ਉਹਦੇ ਵੀ ਬਲੌਗ ਬਲੂਗ ਆਉਣਗੇ, ਤੁਹਾਨੂੰ ਦੱਸਾਂਗੇ ਕਿਹੜਾ ਲੂਸਣ ਲਿਆਏ ਆ, ਕਿੰਨੇ ਵਾਲਾ ਲਿਆਏ ਆ, ਕਿੰਨਾ ਟਾਈਮ ਕੱਢੂਗਾ। ਤੇ ਇੱਧਰ ਆਪਣੀਆਂ ਭਰਿੰਡੀਆਂ ਪੱਕੀਆਂ ਪਈਆਂ ਨੇ। ਤੇ ਹੁਣ ਮੈਂ ਵੀ ਵੱਢ ਲਾਂ ਬਹਿ ਕੇ, ਫਿਰ ਮਿਲਦੇ ਆ ਤੁਹਾਨੂੰ ਥੋੜੇ ਟਾਈਮ ਤੱਕ। ਲੈ ਵੀ ਮਿੱਤਰੋ, ਉਧਰੋਂ ਆਇਆਂਗੇ ਉਹ ਰਾਹ ਤੋਂ, ਤੇ ਥੋੜਾ ਥੋੜਾ ਇਕੱਠਾ ਕਰ ਕਰਕੇ ਆਪਾਂ ਪੰਡ ਭਰ ਲਈ। ਤੇ ਪੰਡ ਹੋ ਗਈ ਫੁੱਲ ਤੇ ਮੁੱਕਦੀ ਨਹੀਂ ਆਪਾਂ ਨੂੰ, ਕੱਲ ਤੱਕ ਨਹੀਂ ਮੁੱਕਦੀ ਹੈਗੀ ਚਾਰਾਂ ਨੂੰ। ਤੇ ਇੱਥੋਂ ਵੱਢੇ ਹੈਗੇ ਵਧੀਆ ਵੱਡਾ ਵੱਡਾ ਖੱਬਲ ਸੀ ਤਿੜਾਂ ਵਾਲਾ। ਤੇ ਹੁਣ ਇਹਨੂੰ ਲੈ ਕੇ ਚੱਲਦੇ ਆਂ ਘਰੇ, ਘਰੇ ਜਾ ਕੇ ਕੁਤਰਦੇ ਆਂ, ਫਿਰ ਅੱਗੇ ਦਿਖਾਉਣੇ ਆ। ਹਾਂਜੀ ਦੋਸਤੋ, ਤੇ ਚੱਲੇ ਆ ਹੁਣ ਆਪਾਂ ਘਰ ਨੂੰ। ਤੇ ਪੰਡ ਆਪਾਂ ਬਣਾ ਲਈ, ਧਰ ਲਈ ਵਿਚਾਲੇ, ਠੀਕ ਆ। ਤੇ ਘਰੇ ਲੈ ਆ ਕੇ ਕੁਤਰਦੇ ਆ, ਕੁਤਰਦੇ ਆ ਘਰੇ ਲੈ ਆ ਕੇ। ਤੇ ਆ ਆਪਣਾ ਡਰਾਈਵਰ ਵੀਰ।
ਚਲੋ ਦਿਖਾਉਣਾ ਫਿਰ ਤੁਹਾਨੂੰ ਘਰੇ ਜਾ ਕੇ, ਕੁਤਰ ਕੇ ਪਾਵਾਂਗੇ। ਤੇ ਜਦੋਂ ਕੁਤਰਾ ਹੋਊਗਾ ਨਾ ਖੱਬਲ ਦਾ, ਦੇਖੀ ਜਾਇਓ, ਜਿਵੇਂ ਆਲੂ ਭੁਜੀਆ ਨਹੀਂ ਹੁੰਦਾ, ਆਲੂ ਭੁਜੀਆ ਖਾਧਾ ਹੋਊ ਸਾਰਿਆਂ ਨੇ, ਉਹ ਚੀਜ਼ ਬਣ ਜੂਗੀ। ਬਾਕੀ ਐਂਡ ਤੱਕ ਬਣੇ ਰਹੋ, ਤੁਹਾਨੂੰ ਦਿਖਾਵਾਂਗੇ ਅੱਗੇ ਜਗ੍ਹਾ।
ਦੇਖੋ ਦੋਸਤੋ, ਕੀ ਚੀਜ਼ ਬਣ ਗਈ।
ਆਲੂ ਭੁਜੀਆ।
ਲੱਗਦਾ ਨਾ ਆਲੂ ਭੁਜੀਆ ਜਮਾ। ਆਹ ਤਾਂ ਲਾਸਟ ਵਾਲਾ ਰੁੱਗ ਸੀ। ਆਹ ਦੇਖੋ। ਸਿਰਾ ਗੱਲਬਾਤ। ਹਾਂਜੀ ਦੋਸਤੋ, ਪਹੁੰਚ ਗਏ ਸੀ ਆਪਾਂ ਹੁਣ ਫਾਰਮ 'ਚ। ਘੋੜੀਆਂ ਨੂੰ ਪਾਣੀ ਪਿਆਤਾ, ਪਾਣੀ ਵੀ ਪਿਆਤਾ ਤੇ ਸਵੇਰ ਦਾ ਦਾਣਾ ਵੀ ਆਪਾਂ ਤਿਆਰ ਕਰਤਾ। ਤੇ ਹੁਣ ਆਪਾਂ ਉਹਨਾਂ ਨੂੰ ਖੱਬਲ ਪਾਇਆ। ਦੇਖੋ, ਇਹ ਖੱਬਲ ਦਾ ਆਪਾਂ ਨੂੰ ਇਹ ਫਾਇਦਾ, ਨਾਲੇ ਤਾਂ ਖਾਣਗੇ ਸਾਰਾ, ਥੱਲੇ ਵੇਸਟ ਨਹੀਂ ਕਰਦੇ, ਰੇਤਾ ਨਹੀਂ ਲੱਗਦਾ। ਨਹੀਂ ਫਿਰ ਥੱਲੇ ਡਿੱਗ ਪੈਂਦਾ ਸੀ, ਰੇਤਾ ਲੱਗਦਾ ਸੀ, ਉਹੀ ਖਾਂਦੇ ਸੀਗੇ, ਰੇਤਾ ਰੂਤਾ ਉਹੀ ਅੰਦਰ ਜਾਂਦਾ ਸੀ। ਆਹ ਦੇਖੋ, ਪੂਰੇ ਮਜ਼ੇ ਨਾਲ ਖਾਂਦੇ ਨੇ, ਨਜ਼ਾਰੇ ਲੈ ਕੇ। ਇੱਧਰ ਆਪਣੀ ਨੂਰੀ ਹੈਗੀ, ਉੱਧਰ ਰੱਬੀ ਹੈਗੀ। ਖੱਬਲ ਆਪਾਂ ਸਾਰਿਆਂ ਨੂੰ ਪਾਤਾ ਤੇ ਦਾਣਾ ਵੀ ਰਲਾਤਾ, ਪਾਣੀ ਵੀ ਪਿਆਤਾ। ਮਿਲਦੇ ਹਾਂ ਹੁਣ ਆਪਾਂ ਅਗਲੀ ਨਵੀਂ ਵੀਡੀਓ ਦੇ ਨਾਲ। ਤੇ ਇਹ ਵੀਡੀਓ ਨੂੰ ਸਾਰੇ ਭਰਾ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਆਪਣੇ ਨੂੰ ਸਬਸਕ੍ਰਾਈਬ, ਤੇ ਜਲਦੀ ਆਪਾਂ ਨਵੀਂ ਵੀਡੀਓ ਨਾਲ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਦੋਸਤੋ।